ਹਾਂਜੀ, ਤੇ ਕਿੱਦਾਂ ਹੋ ਸਾਰੇ? ਠੀਕ ਹੋ? ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਉੱਤੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਮਸ਼ਹੂਰ ਕਬੱਡੀ ਖਿਡਾਰੀ ਛੋਟੇ ਨਾਥ ਦੀ, ਜੋ ਗਰਾਊਂਡ ਦੇ ਵਿੱਚ ਰੇਡਾਂ ਪਾ ਕੇ ਵੱਡੇ ਵੱਡੇ ਜਾਫੀਆਂ ਦੇ ਰੌਂਗਟੇ ਖੜੇ ਕਰ ਦਿੰਦੇ ਨੇ ਤੇ ਇਹਨਾਂ ਦਾ ਅੱਜ ਕਬੱਡੀ ਦੇ ਵਿੱਚ ਸਿਖਰ ਦੇ ਉੱਤੇ ਨਾਮ ਬੋਲਦਾ ਹੈ। ਅੱਜ ਇਹਨਾਂ ਦੀ ਆਪਾਂ ਜ਼ਿੰਦਗੀ ਸਫ਼ਰ, ਫੈਮਿਲੀ ਸਟਰਗਲ ਤੇ ਇਹਨਾਂ ਨੇ ਕਬੱਡੀ ਕਿੱਥੇ ਕਿੱਥੇ ਖੇਡੀ ਹੈ, ਉਹਦੇ ਬਾਰੇ ਕੁਝ ਤੁਹਾਡੇ ਨਾਲ ਵਿਸਤਾਰ ਪੂਰਵਕ ਗੱਲਬਾਤ ਸ਼ੇਅਰ ਕਰਾਂਗੇ। ਦੋਸਤੋ, ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਆਓ ਤੇ ਹੁਣ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਛੋਟੇ ਨਾਥ ਦਾ ਅਸਲ ਨਾਮ ਅੰਮ੍ਰਿਤ ਸਿੰਘ ਪਾਲ ਚਹਿਰ ਹੈ। ਇਹਨਾਂ ਦੇ ਘਰ ਦੇ ਇਹਨਾਂ ਨੂੰ ਪਿਆਰ ਨਾਲ ਅੰਮ੍ਰਿਤ ਕਹਿ ਕੇ ਬੁਲਾਉਂਦੇ ਨੇ। ਇਹਨਾਂ ਦੇ ਪਿਤਾ ਨਾਥ ਸਿੰਘ ਨੇ ਵੀ ਕਬੱਡੀ ਦੇ ਬਹੁਤ ਤਕੜੇ ਮਸ਼ਹੂਰ ਪਲੇਅਰ ਨੇ ਤੇ ਇਹਨਾਂ ਨੇ ਆਪਣੇ ਪਿਤਾ ਨੂੰ ਦੇਖ ਕੇ ਹੀ ਕਬੱਡੀ ਖੇਡੀ ਤੇ ਸਿੱਖੀ ਹੈ। ਅੱਜ ਦੁਨੀਆ ਇਹਨਾਂ ਨੂੰ ਛੋਟੇ ਨਾਥ ਦੇ ਨਾਮ ਨਾਲ ਜਾਣਦੀ ਹੈ। ਪਰਿਵਾਰ ਦੀ ਗੱਲ ਕਰੀਏ ਤੇ ਇਹਨਾਂ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੇ ਇੱਕ ਛੋਟੀ ਭੈਣ ਹੈ। ਇਹਨਾਂ ਦੀ ਹਾਈਟ ਦੀ ਗੱਲ ਕਰੀਏ ਤੇ ਪੰਜ ਫੁੱਟ ਛੇ ਇੰਚ ਦੇ ਲਗਭਗ ਇਹਨਾਂ ਦੀ ਹਾਈਟ ਹੈ।
ਇਹਨਾਂ ਦੇ ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਪਲੱਸ ਟੂ ਤੱਕ ਦੀ ਪੜ੍ਹਾਈ ਕੀਤੀ। ਪੜ੍ਹਾਈ ਦੇ ਵਿੱਚ ਹੁਸ਼ਿਆਰ ਹੁੰਦਾ ਸੀ, ਪੜ੍ਹਦਾ ਘੱਟ ਸੀ ਤੇ ਇਹ ਇਹਨਾਂ ਨੂੰ ਦੋ ਤਿੰਨ ਵਾਰੀ ਸਕੂਲੋਂ ਵੀ ਕੱਢ ਦਿੱਤਾ ਗਿਆ ਸੀ। ਫਿਰ ਇਹਨਾਂ ਨੇ ਪਲੱਸ ਟੂ ਤੱਕ ਦੀ ਓਪਨ ਪੜ੍ਹਾਈ ਕੀਤੀ ਸੀ। ਫਿਰ ਇਹਨਾਂ ਦੇ ਪਿਤਾ ਇਹਨਾਂ ਨੂੰ ਗਰਾਊਂਡ ਲੈ ਜਾਂਦੇ ਸੀ, ਖੁਰਾਕ ਦਾ ਧਿਆਨ ਵੀ ਰੱਖਦੇ ਹੁੰਦੇ ਸੀ ਤੇ ਫਿਰ ਇਹਨਾਂ ਨੇ ਇਹਨਾਂ ਦੇ ਪਿਤਾ ਦਾ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੇ ਕਬੱਡੀ ਛੱਡ ਦਿੱਤੀ ਤੇ ਬਾਰਾਂ ਬਾਰਾਂ, ਇੱਕ ਇੱਕ ਵਜੇ ਤੱਕ ਘਰ ਨਾ ਆਉਣਾ ਤੇ ਫਿਰ ਕੰਧਾਂ ਟੱਪ ਕੇ ਘਰ ਆਣਾ। ਫਿਰ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦੇ ਪਿਤਾ ਦੇ ਦੋਸਤ ਨੇ ਉਸਤਾਦ ਕਾਕਾ ਕੋਲੋਂ ਇਹਨਾਂ ਨੂੰ ਛੱਡਿਆ ਤੇ ਓਪਨ ਕਬੱਡੀ ਖੇਡਣ ਦਾ ਮੌਕਾ ਇਹਨਾਂ ਨੂੰ ਮਿਲਿਆ ਤੇ ਇਹਨਾਂ ਨੇ ਫਿਰ ਓਪਨ ਕਬੱਡੀ ਖੇਡੀ ਤੇ ਫਿਰ ਇਹਨਾਂ ਨੇ ਘਰ ਦੇ ਖਰਚੇ ਵਾਸਤੇ ਇੱਕ ਫੈਕਟਰੀ ਦੇ ਵਿੱਚ ਕੰਮ ਕੀਤਾ ਤੇ ਇਹਨਾਂ ਦਾ ਸਾਰਾ ਧਿਆਨ ਹੀ ਬਸ ਕਬੱਡੀ ਵੱਲ ਸੀ। ਉਸਤਾਦ ਕਾਕੇ ਨੇ ਛੋਟੇ ਨਾਥ ਨੂੰ ਸਿਰਫ ਦੋ ਤਿੰਨ ਮੈਚ ਹੀ ਪਿੰਡਾਂ ਥਾਵਾਂ ਤੇ ਖਿਡਾਏ, ਬਾਕੀ ਓਪਨ ਮੈਚ ਆਲ ਆਫ ਵਿੱਚ ਖੇਡਣੇ ਇਹਨਾਂ ਨੇ ਖੇਡੇ ਤੇ ਆਪਣੀ ਮਿਹਨਤ ਲਾਈ ਤੇ ਆਹਿਸਤਾ ਆਹਿਸਤਾ ਇਹਨਾਂ ਦਾ ਵੀ ਸਰੀਰ ਹੋ ਗਿਆ ਤੇ ਨਾਲ ਤਕੜਾ ਪਲੇਅਰ ਵੀ ਇਹ ਬਣ ਗਿਆ। ਇਹਨਾਂ ਦੀ ਇਤਨੀ ਮਿਹਨਤ ਕਰਕੇ ਅੱਜ ਇਹ ਬੈਸਟ ਰੇਡਰ ਵੀ ਕਈ ਜਗ੍ਹਾ ਉੱਤੇ ਬਣ ਚੁੱਕੇ ਨੇ। ਅਗਰ ਆਪਾਂ ਇਹਨਾਂ ਦੇ ਬੈਸਟ ਪਲੇਅਰ ਦੀ ਗੱਲ ਕਰੀਏ ਤੇ ਖੁਸ਼ੀ ਦੁੱਗਾ ਨੂੰ ਇਹ ਆਪਣਾ ਬੈਸਟ ਪਲੇਅਰ ਮੰਨਦੇ ਨੇ ਤੇ ਕਈ ਇਨਾਮ ਵੀ ਇਹ ਜਿੱਤ ਚੁੱਕੇ ਨੇ ਤੇ ਇਹਨਾਂ ਨੇ ਆਪਣੇ ਪਿਤਾ ਦਾ ਨਾਮ ਨੂੰ ਹੋਰ ਹੀ ਮਸ਼ਹੂਰ ਕੀਤਾ ਹੈ। ਤੇ ਤੁਸੀਂ ਦੱਸਣਾ ਵਾ ਕਿ ਤੁਸੀਂ ਛੋਟੇ ਨਾਥ ਦੀ ਖੇਡ ਨੂੰ ਕਿਵੇਂ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹ ਸੀ ਛੋਟੇ ਨਾਥ ਦੀ ਜ਼ਿੰਦਗੀ ਸਫ਼ਰ ਦੀ ਕਹਾਣੀ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤੇ ਆਪਣੇ ਹੀ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਅਸੀਂ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ।